ਪੰਜ ਵਾਰੀ ਕਰੋੜਾਂ ਰੁਪਏ ਤੁਸੀਂ ਪਬਲਿਸਿਟੀ ਤੇ ਖਰਚ ਕਰੇ, ਜੇ ਪੰਜ ਮਰੀਜ਼ਾਂ ਦਾ ਵੀ, ਪੰਜ ਮਰੀਜ਼ਾਂ ਦਾ ਇਲਾਜ ਵੀ ਅੱਜ ਤੱਕ ਇਸ ਸਕੀਮ ਦੇ ਤਹਿਤ ਕੋਈ ਹੋਇਆ ਹੋਏ ਤਾਂ ਪੰਜਾਬੀਆਂ ਨੂੰ ਦੱਸੋ। ਹੁਣ ਤੁਸੀਂ ਦੇਖੋ ਵੀ ਉਸੇ ਸ਼ਰਾਬ ਘੁਟਾਲੇ 'ਚ ਇਹ 3-3 ਸਾਲ ਜੇਲ੍ਹਾਂ ਕੱਟ ਕੇ ਆਏ ਤੇ ਉਹੀ ਸ਼ਰਾਬ ਘੁਟਾਲਾ ਪੰਜਾਬ 'ਚ ਲਾਗੂ ਕਰ ਰਹੇ ਆ। ਇਹ ਝੂਠੀਆਂ ਸਕੀਮਾਂ ਲਾਂਚ ਕਰਕੇ ਹਰ ਮਹੀਨੇ ਲੋਕਾਂ ਤੋਂ ਡਾਟਾ ਕਲੈਕਟ ਕਰਦੇ ਆ। ਹੁਣ ਦੱਸੋ ਕਿਹਨੇ ਰਾਈਟ ਦਿਆ ਜੀ? ਇਹਨਾਂ ਨੇ ਬੜਾ ਢੋਲ ਢਮੱਕੇ ਨਾਲ ਇਹੀ ਕੇਜਰੀਵਾਲ ਜੀ ਨੂੰ ਦਿੱਲੀ ਤੋਂ ਹੈਲੀਕਾਪਟਰ 'ਚ ਲੈ ਕੇ ਆਏ, ਕਰੋੜਾਂ ਰੁਪਏ ਖਰਚ ਕਰੇ ਔਰ ਪੰਜਾਬ 'ਚ ਅਨਾਉਂਸਮੈਂਟ ਕਰੀ ਵੀ 18 ਮੈਡੀਕਲ ਕਾਲਜ ਪੰਜਾਬ 'ਚ ਬਣਾਵਾਂਗੇ, 18। ਇਹਨਾਂ ਨੇ ਅਨਾਉਂਸਮੈਂਟ ਕਰੀ ਤੀ। ਆ ਹੁਣ ਮੈਂ ਤੁਹਾਨੂੰ ਦੱਸ ਦਿਆਂ, 31 ਜਨਵਰੀ 2000, 31 ਜਨਵਰੀ ਨੂੰ, 31 ਜਨਵਰੀ ਨੂੰ 2026-27 ਵਾਸਤੇ ਜਿਹੜੇ ਮੈਡੀਕਲ ਕਾਲਜ ਬਣਨੇ ਆ, ਉਹ ਅਪਲਾਈ ਹੋਣਾ ਹੈਗਾ ਇਸ 31 ਜਨਵਰੀ ਨੂੰ। ਜੇ 31 ਜਨਵਰੀ ਨੂੰ ਅਪਲਾਈ ਨਾ ਹੋਇਆ ਨਾ ਜੀ, ਉਹਦਾ ਮਤਲਬ ਕੋਈ ਵੀ ਮੈਡੀਕਲ ਕਾਲਜ ਨਹੀਂ ਆਣਾ। 5 ਸਾਲਾਂ 'ਚ ਜਿਹੜੇ ਇਹਨਾਂ ਨੇ 18 ਮੈਡੀਕਲ ਕਾਲਜਾਂ ਦੀ ਗੱਲ ਕਰੀ ਤੀ, ਸਿੰਗਲ ਮੈਡੀਕਲ ਕਾਲਜ 5 ਸਾਲ 'ਚ ਨਹੀਂ ਬਣਾ ਸਕੇ। ਮੈਡੀਕਲ ਕਾਲਜ ਤਾਂ ਵੱਡੀ ਗੱਲ ਆ, ਕੋਈ ਡਿਸਪੈਂਸਰੀ ਵੀ ਪੰਜਾਬ 'ਚ ਨਹੀਂ ਬਣੀ। ਕਹਿੰਦੇ 1000 ਮਹੱਲਾ ਕਲੀਨਿਕ ਖੋਲ੍ਹੇ ਆ, ਬੜਾ ਪ੍ਰਚਾਰ ਕਰਿਆ ਇਹਨਾਂ ਨੇ। ਇਹਨਾਂ ਨੇ ਕਿਆ ਕਰਿਆ, ਸਾਡੇ ਬਣਾਏ ਹੋਏ ਸੁਵਿਧਾ ਕੇਂਦਰਾਂ ਤੇ ਪੋਚਾ ਮਾਰ ਕੇ ਪੇਂਟ ਕਰਨਾ, ਕੁਰਸੀਆਂ ਦਾ ਜਿਹੜਾ ਖਰਚਾ 5 ਲੱਖ ਦਾ, ਉਹ 20-25 ਲੱਖ ਦਿਖਾ ਕੇ ਰੂਰਲ ਹੈਲਥ ਮਿਸ਼ਨ ਤੋਂ ਪੇਂਟ ਪੂੰਟ ਕਰਕੇ ਮਹੱਲਾ ਕਲੀਨਿਕ ਲਿਖ ਦਿਆ। ਉਹਨਾਂ ਨੇ ਗ੍ਰਾਂਟ ਰੋਕ ਲਈ ਸੈਂਟਰਲ ਗਵਰਨਮੈਂਟ ਨੇ। ਫਿਰ ਇਹਨਾਂ ਨੇ ਕਿਆ ਕਰਿਆ, ਉੱਥੇ ਤਾਂ ਸੈਂਟਰਲ ਗਵਰਨਮੈਂਟ ਦਾ ਜਿਹੜਾ ਆਯੁਸ਼ਮਾਨ ਕਿਹੜੀ ਡਿਸਪੈਂਸਰੀਆਂ ਲਿਖਤਾ ਤੇ 100 ਕੁ ਮੀਟਰ ਤੇ ਭਗਵੰਤ ਮਾਨ ਦੀ ਫੋਟੋ ਲਾ ਦੀ, ਇੱਕ ਬੋਰਡ ਲਾਇਆ ਹੋਇਆ, ਉੱਥੇ ਲਿਖਿਆ ਹੋਇਆ ਮੁਹੱਲਾ ਕਲੀਨਿਕ ਤੇ ਉੱਪਰ ਪੋਚਾ ਮਾਰ ਕੇ ਸੈਂਟਰਲ ਗਵਰਨਮੈਂਟ ਦਾ ਨਾਂ ਲਿਖਿਆ ਹੋਇਆ। ਮਤਲਬ ਐਡੇ ਐਡ ਦੇ ਭੁੱਖੇ ਆ। ਅੱਜ ਅਨਾਉਂਸ ਕਰਕੇ ਗਿਆ ਨਾ ਕੇਜਰੀਵਾਲ ਵੀ 1000 ਹਮਨੇ ਮੁਹੱਲਾ ਕਲੀਨਿਕ ਬਣਾ ਦਿਏ। ਅਗਰ 1000 ਮੁਹੱਲਾ ਕਲੀਨਿਕ ਨਵੇਂ ਬਣਾਏ ਤਾਂ 1000 ਡਾਕਟਰ ਵੀ ਚਾਹੀਦੇ ਆ ਨਾ ਜੀ। 10 ਦਿਨ ਕਿੰਨੇ ਡਾਕਟਰ ਭਰਤੀ ਕਰੇ? ਅੱਜ ਤੋਂ 1 ਸਾਲ ਪਹਿਲਾਂ 320 ਡਾਕਟਰ ਇਹ ਸਰਕਾਰ ਨੇ ਭਰਤੀ ਕਰੇ, 320 ਡਾਕਟਰ ਸਾਲ ਪਹਿਲਾਂ, ਉਹਨਾਂ ਨੂੰ ਸੈਲਰੀਆਂ ਦੇ ਗਏ। ਅੱਜ ਤੱਕ ਵੀ 1 ਸਾਲ ਦੇ ਅੰਦਰ ਉਹਨਾਂ ਨੂੰ ਅਪਾਇੰਟਮੈਂਟ ਲੈਟਰ ਨਹੀਂ ਦੇ ਸਕੇ।
ਤੇ ਇਹ ਮਹੱਲਾ ਕਲੀਨਿਕ ਕਿੱਥੇ ਤੋਂ ਚੱਲ ਰਹੇ ਆ ਜੀ? ਸਾਡੀ ਬਣਾਈ ਹੋਈਆਂ ਡਿਸਪੈਂਸਰੀਆਂ, ਸਾਡਾ ਕ੍ਰੀਏਟ ਕਰਿਆ ਹੋਇਆ ਇਨਫਰਾਸਟ੍ਰਕਚਰ, ਉਹਨਾਂ ਨੂੰ ਹੀ ਯੂਜ਼ ਕਰ ਰਹੇ ਆ। ਔਰ ਹਾਲਤ ਤਾਂ ਇਹੋ ਜਿਹੀ ਹੋ ਗਈ, ਹੁਣ ਕਹਿੰਦੇ ਆ ਵੀ ਜੇ ਕੋਈ ਡਾਕਟਰ ਵਿਜ਼ਿਟ ਕਰੂਗਾ ਨਾ, ਉਹਨੂੰ 100 ਰੁਪਇਆ ਦੇਵਾਂਗੇ, ਜੇ ਰਾਤ ਨੂੰ ਵਿਜ਼ਿਟ ਕਰੂਗਾ ਤਾਂ 1000 ਰੁਪਇਆ ਦੇਵਾਂਗੇ। ਆ ਕੇਜਰੀਵਾਲ ਦਾ ਜਿਹੜਾ ਮਾਡਲ ਹੈਗਾ ਆ। ਮੈਂ ਤੁਹਾਨੂੰ ਤੇ ਇਹ ਮਹੱਲਾ ਕਲੀਨਿਕ ਕਿੱਥੇ ਤੋਂ ਚੱਲ ਰਹੇ ਆ ਜੀ? ਸਾਡੀ ਬਣਾਈ ਹੋਈਆਂ ਡਿਸਪੈਂਸਰੀਆਂ, ਸਾਡਾ ਕ੍ਰੀਏਟ ਕਰਿਆ ਹੋਇਆ ਇਨਫਰਾਸਟ੍ਰਕਚਰ, ਉਹਨਾਂ ਨੂੰ ਹੀ ਯੂਜ਼ ਕਰ ਰਹੇ ਆ। ਔਰ ਹਾਲਤ ਤਾਂ ਇਹੋ ਜਿਹੀ ਹੋ ਗਈ, ਹੁਣ ਕਹਿੰਦੇ ਆ ਵੀ ਜੇ ਕੋਈ ਡਾਕਟਰ ਵਿਜ਼ਿਟ ਕਰੂਗਾ ਨਾ, ਉਹਨੂੰ 100 ਰੁਪਇਆ ਦੇਵਾਂਗੇ, ਜੇ ਰਾਤ ਨੂੰ ਵਿਜ਼ਿਟ ਕਰੂਗਾ ਤਾਂ 1000 ਰੁਪਇਆ ਦੇਵਾਂਗੇ। ਆ ਕੇਜਰੀਵਾਲ ਦਾ ਜਿਹੜਾ ਮਾਡਲ ਹੈਗਾ ਆ। ਮੈਂ ਤੁਹਾਨੂੰ ਮੁੱਖ ਮੰਤਰੀ ਇਸ ਕਰਕੇ ਨਹੀਂ ਨਾ ਜੀ, ਜਿੰਨੇ ਕੇਜਰੀਵਾਲ ਦੇ ਮਾਡਲ ਆ, ਉਹ ਪਬਲਿਸਿਟੀ ਮਾਡਲ ਹੈਗੇ ਆ। 771 ਕਰੋੜ ਰੁਪਇਆ ਪਿਛਲੇ ਸਾਲ ਬਜਟ 'ਚ ਰੱਖਿਆ ਤਾ, ਪੰਜ ਇਵੈਂਟ ਹੋਲੇ, ਪੰਜ ਮਰੀਜ਼ਾਂ ਦਾ ਇਲਾਜ 10 ਲੱਖ ਰੁਪਏ ਦਾ ਅੱਜ ਤੱਕ ਨਹੀਂ ਹੋਇਆ। ਇਹ ਕੇਜਰੀਵਾਲ ਦਾ ਜਿਹੜਾ ਮਾਡਲ ਆ। ਸੁਵਿਧਾ ਕੇਂਦਰ ਕਾ 1000 ਬਣਾ ਦੇ, ਇੱਕ ਵੀ ਡਾਕਟਰ ਦੀ ਭਰਤੀ ਨਹੀਂ ਹੋਈ। ਪਿਛਲੇ ਸਾਲ 320 ਡਾਕਟਰਾਂ ਦੀ ਭਰਤੀ ਦੇ ਇਹਨਾਂ ਨੇ ਅਪਾਇੰਟਮੈਂਟ ਲੈਟਰ ਦੇ ਦੇ, ਅੱਜ ਤੱਕ ਉਹਨਾਂ ਨੂੰ ਜੁਆਇਨ ਨਹੀਂ ਕਰਵਾਇਆ। ਇਹ ਕੇਜਰੀਵਾਲ ਜੀ ਦਾ ਮਾਡਲ ਆ। 18 ਮੈਡੀਕਲ ਕਾਲਜ ਸਭ ਤੋਂ ਪਹਿਲਾਂ ਅਨਾਉਂਸ ਕਰੇ ਤੇ ਅਖੀਰਲੇ ਸਾਲ ਤੱਕ ਦੋ ਬਣੇ ਹੋਏ ਮੈਡੀਕਲ ਕਾਲਜਾਂ ਨੂੰ ਚਲਾ ਤੱਕ ਨਹੀਂ ਸਕੇ। ਨਵੇਂ 18 ਮੈਡੀਕਲ ਕਾਲਜ ਤਾਂ ਕਿਆ ਬਣਨੇ? ਤੇ ਇਹ ਕੇਜਰੀਵਾਲ ਦਾ ਮਾਡਲ ਹੈਗਾ। ਸੋ ਇਹ ਤਾਂ ਪੰਜਾਬ ਦੀ ਬਦਕਿਸਮਤੀ ਆ ਵੀ ਸਾਡਾ ਜਿਹੜਾ ਪੰਜਾਬ ਦਾ ਕੈਬਨਿਟ ਮਿਨਿਸਟਰ ਆ, ਉਹ ਤਾਂ ਬੋਲ ਰਿਹਾ ਹੈਗਾ ਪਹਿਲਾਂ ਸੀਨੀਅਰਟੀ ਦੇ ਆਧਾਰ ਤੇ, ਉਸ ਤੋਂ ਬਾਅਦ ਉਹ ਬੋਲ ਰਹੇ ਆ ਜੈਨ ਸਾਹਿਬ, ਜਿਹੜੇ ਲਗਭਗ ਮੇਰਾ ਖਿਆਲ 18 ਮਹੀਨੇ ਦਿੱਲੀ 'ਚ ਜੇਲ੍ਹ ਕੱਟ ਕੇ ਆਏ ਆ। ਸਿਸੋਦੀਆ ਜੀ ਮੇਰੇ ਖਿਆਲ 3 ਸਾਲ ਜੇਲ੍ਹ 'ਚ ਰਹੇ ਆ, ਕੇਜਰੀਵਾਲ ਜੀ 6 ਮਹੀਨੇ ਜੇਲ੍ਹ 'ਚ ਰਹੇ ਆ। ਮਤਲਬ ਉਹ ਪੰਜਾਬ ਤੇ ਰਾਜ ਕਰ ਰਹੇ ਆ ਤੇ ਮੁੱਖ ਮੰਤਰੀ ਸਾਹਿਬ ਉਹਨਾਂ ਦੇ ਡਰਾਮਿਆਂ ਤੇ ਸਟੈਂਪਿੰਗ ਕਰ ਰਹੇ ਹੈਗੇ। ਸਟੇਜ ਦੇ ਉੱਤੇ ਕੌਣ ਬੈਠਿਆ ਤਾ? ਕੇਜਰੀਵਾਲ, ਮਨੀਸ਼ ਸਿਸੋਦੀਆ, ਜੈਨ ਤੇ ਸਾਡੇ ਇੱਕ ਬਲਬੀਰ ਜੀ ਜਿਹੜੇ ਮਿਨਿਸਟਰ ਤੇ ਭਗਵੰਤ ਮਾਨ ਜੀ, ਤਿੰਨੇ ਜਣੇ ਉਹੀ ਫਾਰਮੂਲੇ ਕ੍ਰੀਏਟ ਕਰਦੇ ਆ। ਹੁਣ ਤੁਸੀਂ ਦੇਖੋ ਵੀ ਉਸੇ ਸ਼ਰਾਬ ਘੁਟਾਲੇ 'ਚ ਇਹ 3-3 ਸਾਲ ਜੇਲ੍ਹਾਂ ਕੱਟ ਕੇ ਆਏ ਤੇ ਉਹੀ ਸ਼ਰਾਬ ਘੁਟਾਲਾ ਪੰਜਾਬ 'ਚ ਲਾਗੂ ਕਰ ਰਹੇ ਆ। ਉਹੀ ਸਿੱਖਿਆ ਕ੍ਰਾਂਤੀ 'ਚ ਸਿਸੋਦੀਆ ਜੀ ਜੇਲ੍ਹ ਕੱਟ ਕੇ ਆਏ ਆ, ਉਹੀ ਸਿੱਖਿਆ ਕ੍ਰਾਂਤੀ ਦਾ ਰੌਲਾ ਪੰਜਾਬ 'ਚ ਪਾ ਰਹੇ ਆ। ਅੱਜ ਬੜੇ ਦਾਅਵੇ ਹੋਏ ਐਜੂਕੇਸ਼ਨ ਤੇ, ਕਿਸੇ ਦਿਨ ਕਰਾਂਗੇ। ਸਾਡੀ ਸਰਕਾਰ 'ਚ 30 ਬੱਚਿਆਂ ਪਿੱਛੇ ਇੱਕ ਟੀਚਰ ਤਾ, ਅੱਜ 47 ਪਿੱਛੇ ਆ। 60% ਟੀਚਰਾਂ ਦੀ ਘਾਟ ਆ ਪੰਜਾਬ 'ਚ। ਇੱਕ ਸਕੂਲ ਨਵਾਂ ਨਹੀਂ ਬਣਿਆ। ਘੱਟ ਤੋਂ ਘੱਟ ਮੇਰੇ ਖਿਆਲ ਆ 100 ਪਤਾ ਨਹੀਂ 200 ਸਕੂਲ ਬੰਦ ਹੋਏ ਆ 5 ਸਾਲਾਂ 'ਚ, ਇਹ ਪੰਜ ਰਿਕਾਰਡ ਆ। ਇਲੈਕਸ਼ਨਾਂ ਵਾਸਤੇ ਜੇ ਕੋਈ ਹੋਰ ਪਾਰਟੀ ਨਾ, ਕੋਈ ਵੀ ਪਾਰਟੀ ਆ, ਸਾਡੇ ਵਰਗੇ ਵੀ ਆਯੁਸ਼ਮਾਨ ਸਕੀਮ ਜਾਂ ਦੂਸਰੇ ਕਾਰਡ ਬਣਾਉਣ ਵਾਸਤੇ ਪਿੰਡਾਂ 'ਚ ਜਾਂਦੇ ਆ ਨਾ, ਪੁਲਿਸ ਚੱਕ ਕੇ ਅੰਦਰ ਕਰ ਦਿੰਦੀ ਆ। ਇਹ ਝੂਠੀਆਂ ਸਕੀਮਾਂ ਲਾਂਚ ਕਰਕੇ ਹਰ ਮਹੀਨੇ ਲੋਕਾਂ ਤੋਂ ਡਾਟਾ ਕਲੈਕਟ ਕਰਦੇ ਆ। ਹੁਣ ਦੱਸੋ ਕਿਹਨੇ ਰਾਈਟ ਦਿਆ ਜੀ? ਇਹ ਜਿਹੜੇ ਯੂਥ ਵਾਲਿਆਂ ਨੂੰ ਭੇਜਣਗੇ ਘਰ ਘਰ, ਜਿਹੜਾ ਅੱਜ ਸਟੇਜ ਤੇ ਬੋਲਿਆ ਗਿਆ, ਬਲਬੀਰ ਸਿੰਘ ਜੀ ਨੇ ਬੋਲਿਆ, ਘਰ ਜਾਣਗੇ, ਉਹਦਾ ਆਧਾਰ ਕਾਰਡ ਚੈੱਕ ਕਰਨਗੇ, ਉਹਦਾ ਮੋਬਾਈਲ ਨੰਬਰ ਲੈਣਗੇ, ਫਿਰ ਉਹਨੂੰ ਦੱਸਣਗੇ ਵੀ ਤੇਰੀ ਯਾਰ ਅੱਜ ਡੇਟ ਆ, ਤੂੰ ਅੱਜ ਤੇਰਾ ਕਾਰਡ ਬਣ ਸਕਦਾ। ਉਹ ਵੀ ਉਹ ਦੱਸਣਗੇ ਵੀ ਕਿਹੜੇ ਕਿਹੜੇ ਬਲਾਕ ਦੇ ਕਾਰਡ ਕਿਸ ਦਿਨ ਬਣਨੇ ਆ। ਮਤਲਬ ਇਹ ਡਾਟਾ ਕਲੈਕਸ਼ਨ ਤੇ ਡੰਗ ਟਪਾਉਣ ਵਾਲੀ ਗੱਲ ਆ ਜਿਹੜੀ ਅੱਜ ਆ 10 ਲੱਖ ਰੁਪਏ ਦੀ ਇੰਸ਼ੋਰੈਂਸ ਸਕੀਮ ਹੈ।